ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਅੰਤ ਤੱਕ ਜ਼ਰੂਰ ਵੇਖੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਖਬਰ ਵਧੀਆ ਲੱਗੀ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦੇਣਾ। ਬੱਚਿਆਂ ਦੇ ਡਿੱਗੇ ਅਸਮਾਨੀ ਬਿਜਲੀ, ਵਾਲ-ਵਾਲ ਬਚੇ। ਸ਼ੁੱਕਰਵਾਰ ਦੇਰ ਸ਼ਾਮ ਮੋਗਾ ਦੇ ਪਾਸ਼ ਇਲਾਕੇ ਜਵਾਹਰ ਨਗਰ ਗਲੀ ਨੰਬਰ ਪੰਜ 'ਚ ਅਸਮਾਨੀ ਬਿਜਲੀ ਡਿੱਗਣ ਨਾਲ ਗਲੀ 'ਚ ਖੇਡ ਰਹੇ ਚਾਰ ਬੱਚੇ ਬਾਲ-ਬਾਲ ਬਚ ਗਏ। ਅਸਮਾਨੀ ਬਿਜਲੀ ਡਿੱਗਣ ਕਾਰਨ ਬਿਜਲੀ ਦੇ ਉਪਕਰਨ ਸੜ ਕੇ ਸੁਆਹ ਹੋ ਗਏ। ਪਤਾ ਲੱਗਾ ਕਿ ਗਲੀ 'ਚ ਵੱਡੀ ਗਿਣਤੀ 'ਚ ਲੋਕਾਂ ਦੇ ਇਲੈਕਟ੍ਰਾਨਿਕ ਉਪਕਰਨ ਸੜ ਗਏ। ਇਹ ਵੀ ਪਤਾ ਲੱਗਾ ਕਿ ਇਸ ਅਸਮਾਨੀ ਬਿਜਲੀ ਡਿੱਗਣ ਨਾਲ ਜਵਾਹਰ ਨਗਰ ਦੇ ਕਈ ਘਰਾਂ 'ਚ ਵਾਈਫਾਈ ਮਾਡਮ, ਸੀਸੀਟੀਵੀ ਕੈਮਰਾ ਆਦਿ ਬਿਜਲੀ ਦੇ ਉਪਕਰਨ ਸੜ ਕੇ ਸੁਆਹ ਹੋ ਗਏ ਹਨ। ਜਿਸ ਕਾਰਨ ਅਸਮਾਨੀ ਬਿਜਲੀ ਡਿੱਗਣ ਦਾ ਦ੍ਰਿਸ਼ ਕੈਦ ਨਹੀਂ ਹੋ ਸਕਿਆ। ਬਿਜਲੀ ਨੂੰ ਆਪਣੀਆਂ ਅੱਖਾਂ ਨਾਲ ਦੇਖਣ ਵਾਲੇ ਗਲੀ 'ਚ ਖੇਡਦੇ ਬੱਚਿਆਂ ਪ੍ਰੀਕਸ਼ਿਤ, ਵਿਸ਼ਵਾਸ, ਵਿਵਾਨ ਤੇ ਰਿਧੀ ਨੇ ਦੱਸਿਆ ਕਿ ਗਲੀ ਦੀਆਂ ਟਾਈਲਾਂ 'ਤੇ ਚਿੱਟੇ ਰੰਗ ਦਾ ਕੋਈ ਚਮਕਦਾ ਟੁਕੜਾ ਡਿੱਗਿਆ ਤੇ ਚਾਰ ਹਿੱਸਿਆਂ 'ਚ ਖਿੰਡ ਗਿਆ। ਇਸ ਦ੍ਰਿਸ਼ ਨੂੰ ਦੇਖ ਕੇ ਬੱਚੇ ਪਿਛਾਂਹ ਹਟ ਗਏ। ਇਸ ਜਗ੍ਹਾ ਜਿਸ ਜਗ੍ਹਾ 'ਤੇ ਬੱਚਿਆਂ ਨੇ ਬਿਜਲੀ ਡਿੱਗਣ ਦੀ ਗੱਲ ਕਹੀ ਹੈ, ਉਸ ਜਗ੍ਹਾ 'ਤੇ ਇੰਟਰਲੋਕ ਟਾਇਲ 'ਤੇ ਛੋਟਾ ਜਿਹਾ ਬਲੈਕ ਸਪਾਟ ਬਣ ਗਿਆ ਸੀ। ਅਸਮਾਨੀ ਬਿਜਲੀ ਡਿੱਗਣ ਸਮੇਂ ਯਸ਼ਪਾਲ ਜਿੰਦਲ ਦੇ ਘਰ ਮਿਸਤਰੀ ਕੰਮ ਕਰ ਰਹੇ ਸਨ, ਜਿਨ੍ਹਾਂ 'ਚੋਂ ਇੱਕ ਮਿਸਤਰੀ ਡਰਿੱਲ ਕਰ ਰਿਹਾ ਸੀ ਤੇ ਅਚਾਨਕ ਡਰਿੱਲ 'ਚੋਂ ਤੇਜ਼ ਕਰੰਟ ਮਹਿਸੂਸ ਹੋਇਆ। ਉਹਨਾਂ ਦੇ ਠੀਕ ਸਾਹਮਣੇ ਹਰੀਸ਼ ਬੰਸਲ ਦੇ ਘਰ ਟੀਵੀ ਤੇ ਪਾਣੀ ਦੀ ਮੋਟਰ ਸੜ ਗਈ। ਗਲੀ 'ਚ ਰਹਿਣ ਵਾਲੇ ਜਗਦੀਸ਼ ਕੁਮਾਰ ਦੇ ਘਰ ਟੀਵੀ ਤੇ ਹੋਰ ਸਮਾਨ ਸੜ ਗਿਆ। ਅੰਕੁਰ ਅਹੂਜਾ ਦੇ ਘਰ ਦੀ ਐਲਈਡੀ ਸੜ ਗਈ, ਜਦ ਕਿ ਕੈਮਰਾ ਵਪਾਰੀ ਪ੍ਰਿੰਸ ਦਾ ਪ੍ਰਿੰਟਰ ਸੜ ਗਿਆ। ਦਵਾਈ ਵਿਕਰੇਤਾ ਸੁਰਿੰਦਰ ਗੁਪਤਾ ਨੇ ਦੱਸਿਆ ਕਿ ਗਲੀ ਦੇ ਸਾਰੇ ਮੋਡਮ ਬੰਦ ਹਨ।